ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ। ਸਾਥੀਓ, Guru Ravidass Tiger force Punjab ਵੱਲੋਂ Hoshiarpur ਵਿਖੇ ਅੱਜ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਦੂਸਰਾ। ਤੁਸੀਂ ਦੇਖ ਸਕਦੇ ਹੋ ਨੌਜਵਾਨ ਜਿਹੜੇ ਆ ਵੱਡੀ ਗਿਣਤੀ ਵਿੱਚ ਪਹੁੰਚ ਰਹੇ ਆ। Guru Ravidass Tiger force ਦੇ ਪੰਜਾਬ ਪ੍ਰਧਾਨ Jassi Tallan ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਆ, ਯਸ਼ ਵਰਨਾ ਜੀ ਚੇਅਰਮੈਨ ਪਹੁੰਚੇ ਆ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਰ ਜੈ ਗੁਰਦੇਵ ਜੀ, jassi ਸਾਹਿਬ, ਪ੍ਰਧਾਨ ਸਾਹਿਬ ਜੈ ਗੁਰਦੇਵ ਜੀ।
ਧੰਨ ਗੁਰਦੇਵ, ਧੰਨ ਗੁਰਦੇਵ ਜੀ।
ਪ੍ਰਧਾਨ ਸਾਹਿਬ, ਅੱਜ Guru Ravidass Tiger force ਦੇ ਵੱਲੋਂ Hoshiarpur ਵਿਖੇ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਸੈਂਕੜੇ ਦੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਪਹੁੰਚ ਰਹੇ ਆ। Manish Kaul ਭਾਜੀ, ਆਪਣੇ Akashreer ਜੀ ਔਰ ਹੋਰ ਵੀ ਸਾਥੀ ਜਿਹੜੇ ਸਾਡੇ ਲਵਲੀ ਭਾਈ ਜੀ ਇੱਥੇ ਪਹੁੰਚੇ ਆ। ਸੋ ਬਹੁਤ ਜ਼ਿਆਦਾ ਉਤਸ਼ਾਹ ਆ। ਸਰ, ਕੀ ਮੈਸੇਜ ਦੇਣਾ ਚਾਹੁੰਦੇ ਆ ਨੌਜਵਾਨਾਂ ਨੂੰ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਕਿਉਂਕਿ ਜਿਹੜਾ ਬਾਬਾ ਸਾਹਿਬ ਬੀ ਆਰ ਅੰਬੇਦਕਰ ਜੀ ਦੇ ਪ੍ਰਕਾਸ਼ ਦਿਹਾੜੇ ਤੇ ਪੂਰੇ ਸੰਸਾਰ ਭਾਰਤ ਵਿੱਚ ਉਹ ਮਨਾਇਆ ਜਾ ਰਿਹਾ ਹੈ। ਸੋ ਚੌਦਾਂ ਅਪ੍ਰੈਲ ਨੂੰ ਬੜੀ ਸ਼ਰਧਾ ਦੇ ਨਾਲ ਸਾਰੇ ਸਾਥੀ ਆਪਣੇ ਆਪਣੇ ਤੌਰ ਤੇ ਆਪਣੇ ਏਰੀਏ ਦੇ ਵਿੱਚ ਮਨਾ ਰਹੇ ਆ। ਸੋ ਹਰ ਸਾਲ ਦੀ ਤਰ੍ਹਾਂ ਪਹਿਲਾਂ ਵੀ ਜਿਹੜਾ ਪ੍ਰੋ ਖੂਨਦਾਨ ਕੈਂਪ ਜਿਹੜਾ Guru Ravidass Tiger force ਵੱਲੋਂ ਲਾਇਆ ਗਿਆ ਸੀ Manish Kaul ਜੀ ਦੀ ਇਹਦੀ ਦੇਖ ਰੇਖ ਵਿੱਚ। ਸੋ ਦੂਸਰਾ ਜਿਹੜਾ ਕੈਂਪ ਆ, ਇਸ ਤੋਂ ਵੀ ਜ਼ਿਆਦਾ ਜਿਹੜਾ ਸਾਥੀਆਂ ਨੂੰ ਜਿਹੜਾ ਕਿਹਾ ਗਿਆ। ਸੋ ਜਿਹੜਾ ਖੂਨਦਾਨ ਹੈ, ਇੱਕ ਜੀਵਨ ਦਾਨ ਹੈ। ਇਸ ਵਿੱਚ ਇੱਕ ਇਹੀ ਚੀਜ਼ ਹੈ ਖੂਨਦਾਨ ਦੀ, ਜਿਸ ਵਿੱਚ ਜਾਤ ਪਾਤ ਜਿਹੜਾ ਉਹ ਰਹਿਤ ਆ, ਕਿਉਂਕਿ ਜਦੋਂ ਖੂਨ ਦੀ ਲੋੜ ਪੈਂਦੀ ਨਾ, ਫਿਰ ਨਹੀਂ ਕੋਈ ਪੁੱਛਦਾ ਵੀ ਕਿਹੜੀ ਜਾਤ ਦਾ। ਸੋ ਇਹ ਮਹਾਨ ਦਾਨ ਜਿਹੜਾ ਕਰਨਾ ਚਾਹੀਦਾ। ਸੋ ਇਹਦੇ ਨਾਲ ਅਸੀਂ ਹਰ ਵਾਰੀ ਇੱਕ ਚੀਜ਼ ਨੂੰ ਕਹਿੰਦੇ ਹੁੰਦੇ ਆ ਵੀ ਜਦੋਂ ਬਲੱਡ ਦਾ ਸਾਡੇ ਸਾਥੀ ਆ ਜਿਹੜੇ ਪਿਆਰ ਕਰਦੇ ਆ, Manish Kaul ਨਾਲ ਪਿਆਰ ਕਰਦੇ ਆ, ਸਾਰੇ ਸਾਥੀ ਪਹੁੰਚੇ ਆ। ਸੋ ਉਹ ਤਾਂ ਇਹਨਾਂ ਦੇ ਪਿਆਰ ਸਦਕਾ ਹੀ ਬਾਬਾ ਸਾਹਿਬ ਨੂੰ ਸਮਰਪਿਤ ਕਿਹੜਾ ਖੂਨ ਦੇ ਦਿੰਦੇ ਆ ਅਤੇ ਆਪਾਂ ਜਿਹੜੀ ਉਹ ਬਲੱਡ ਬੈਂਕ ਦੇ ਵਿੱਚ ਜਮ੍ਹਾਂ ਕਰਾਉਂਦੇ ਆ। ਪਰ ਪਰ ਜਦੋਂ ਬਲੱਡ ਬੈਂਕ ਤੋਂ ਲੋੜ ਪੈਂਦੀ ਕਿਸੇ ਸਾਥੀ ਨੂੰ ਵੀ, ਉਦੋਂ ਜਿਹੜੇ ਟੈਸਟ ਦੀ ਜਿਹੜੀ ਪੰਦਰਾਂ ਸੌ ਰੁਪਈਆ ਫੀਸ ਆ ਨਾ, ਕਈ ਗਰੀਬ ਤਾਂ ਇੱਦਾਂ ਦੇ ਹੁੰਦੇ ਜਿਹੜੇ ਦੋ ਸੌ ਨਹੀਂ ਦੇ ਸਕਦੇ। ਕਈਆਂ ਦੇ ਫੋਨ ਆਉਂਦੇ ਆ ਵੀ ਸਾਨੂੰ ਬਲੱਡ ਦੀ ਲੋੜ ਆ ਬਈ ਅਸੀਂ ਲੈਣਾ ਚਾਹੁੰਦੇ ਹਾਂ। ਆਪਾਂ ਕਹਿੰਦੇ ਵੀ ਫਲਾਨੀ ਬਲੱਡ ਬੈਂਕ ਸਾਡੇ Guru Ravidass Tiger force ਹਰੇਕ ਸਾਲ ਜਿੱਦਾਂ ਫਗਵਾੜੇ ਵਿੱਚ ਵੀ ਸਾਡੇ ਚੇਅਰਮੈਨ ਯਸ਼ ਵਰਨਾ ਜੀ ਦੇਖ ਰੇਖ ਵਿੱਚ ਇਹ ਵੀ ਜਿਹੜਾ ਬਲੱਡ ਕੈਂਪ ਲਾਉਂਦੇ ਆ। ਪਰ ਬਲੱਡ ਤਾਂ ਮੈਨੂੰ ਲੱਗਦਾ ਲੱਖਾਂ ਦੇ ਹਿਸਾਬ ਨਾਲ ਜਾਂਦਾ ਆ, ਪਰ ਉਹ ਜਿਹੜੇ ਪੰਦਰਾਂ ਸੌ ਫੀਸ ਜਿਹੜੀ ਚੈੱਕ ਆਉਂਦੀ ਆ, ਮੈਂ ਹਮੇਸ਼ਾ ਕਿਹਾ ਵੀ ਜਿਹੜੀ ਲੈਬੋਰਟਰੀ ਆ, ਜਿਹੜੇ ਡਾਕਟਰ ਆ, ਉਹਨੂੰ ਤਨਖਾਹ ਆਪਾਂ ਕਾਹਦੀ ਦਿੰਦੇ ਆ? ਜਦੋਂ ਤਨਖਾਹ ਉਹਨੂੰ ਇਹ ਦਿੰਦੇ ਆ ਵੀ ਜਿਹੜੀ ਬਲੱਡ ਦੀ ਜਿਹੜੀ ਮਸ਼ੀਨ ਆ ਬਲੱਡ ਬੈਂਕ ਦੀ, ਉਹਦੀ ਮੇਨਟੇਨ ਕਰਨੀ, ਉਹਦੀ ਦੇਖਭਾਲ ਕਰਨੀ, ਚਲਾਉਣਾ ਕਿੱਦਾਂ। ਜਦ ਉਹਦੀ ਆਪਾਂ ਤਨਖਾਹ ਦਿੰਦੇ ਆ ਤਾਂ ਵੀ ਹਰ ਬੰਦੇ ਨੂੰ ਜਿਹੜੀ ਬਲੱਡ ਦੀ ਟੈਸਟ ਦੀ ਰਿਪੋਰਟ ਦੇ ਵੱਖਰੇ ਪੈਸੇ ਕਿਉਂ ਦੇਣੇ ਪੈਂਦੇ ਆ? ਇਹ ਗੱਲ 'ਤੇ ਆਪਾਂ ਸਾਰੇ ਡਾਕਟਰਾਂ ਨਾਲ ਵੀ ਕਈ ਬੰਦਿਆਂ ਨਾਲ ਗੱਲਬਾਤ ਹੋਈ ਆ ਵੀ ਜਿਹੜੇ ਇਹਦੀ ਜਿਹੜੇ ਟੈਸਟ ਰਿਪੋਰਟ ਆ ਪੰਦਰਾਂ ਸੌ ਲੈਂਦੇ ਆ, ਉਹ ਨਹੀਂ ਲੈਣਾ ਚਾਹੀਦਾ। ਇੱਕ ਸਰਕਾਰੀ ਤੌਰ 'ਤੇ ਜਿੱਦਾਂ ਸਰਕਾਰੀ ਹੋਸਪਿਟਲ ਵਾਲੀ ਆਪਾਂ ਦੋ ਸੌ ਰੁਪਏ ਲੈਂਦੇ ਆ, ਤੇ ਤਿੰਨ ਸੌ ਰੁਪਏ ਲੈ ਲੈਂਦੇ ਆ, ਉਹਦੀ ਦੋ ਸੌ ਰੁਪਈਏ ਜਿਹੜੀ ਆ ਟੈਸਟ ਦੀ ਰਿਪੋਰਟ, ਬਾਕੀ ਸਾਰਾ ਸਰਕਾਰ ਚੁੱਕੇ। ਜੇ ਆਪਾਂ ਦੇਣਾ ਹੀ ਆ, ਅਸੀਂ ਜਦ ਜੋ ਜਿਹੜਾ ਯੂਥ ਆ, ਜਿਹੜਾ ਯੰਗ ਯੂਥ ਆ, ਇਹ ਤਾਂ ਸੇਵਾ ਭਾਵਨਾ ਦੇ ਨਾਲ ਫਰੀ ਦਿੰਦਾ, ਇਹਨੂੰ ਤਾਂ ਨਹੀਂ ਆਪਾਂ ਕੋਈ ਪੈਸੇ ਦਿੰਦੇ ਨਾ, ਇਹ ਤਾਂ ਫਰੀ ਦਿੰਦੇ ਆ। ਜੇ ਅੱਜ ਹਜ਼ਾਰ ਦੋ ਹਜ਼ਾਰ ਯੂਨਿਟ ਜਾਂਦੀ ਵੀ ਆ ਅਤੇ ਆਪਾਂ ਤਾਂ ਫਰੀ ਦਿੱਤੀ ਆ। ਉਹ ਜਿਹੜੀ ਉਸ ਬੰਦੇ ਨੂੰ ਦੇਣੀ ਚਾਹੀਦੀ ਜਿਹੜਾ ਲੋੜਵੰਦ ਹੈ, ਪਰਿਵਾਰ ਗਰੀਬ ਆ, ਉਹ ਸਰਕਾਰ ਚੁੱਕਣਾ ਚਾਹੁੰਦੇ। ਮੈਂ ਅੱਜ ਦੇ ਮੌਕੇ 'ਤੇ Manish Kaul ਜੀ ਸਮੁੱਚੀ ਟੀਮ ਨੂੰ, ਜਿਹੜੇ ਸਾਡੇ ਦੁਆਬਾ ਪ੍ਰਧਾਨ ਹੈ Guru Ravidass Tiger force ਦੇ, ਹਮੇਸ਼ਾ ਹੀ ਸਮਾਜ ਨਾਲ ਖੜ੍ਹਦੇ ਆ, ਜਥੇਬੰਦੀ ਨਾਲ ਖੜ੍ਹਦੇ ਆ, ਇਹਨਾਂ ਦਾ ਧੰਨਵਾਦ ਕਰਦਾ ਜਿਹੜੇ ਸਾਰੇ ਸਾਥੀਆਂ ਨੂੰ ਨਾਲ ਜੋੜ ਕੇ ਜਿਹੜਾ ਅੱਜ ਬਾਬਾ ਸਾਹਿਬ ਨੂੰ ਸਮਰਪਿਤ ਜਿਹੜਾ ਜਨਮ ਦਿਨ ਨੂੰ ਬਲੱਡ ਕੈਂਪ ਲਾਇਆ। ਮੈਂ ਆਪਣੇ ਵੱਲੋਂ, ਚੇਅਰਮੈਨ ਸਾਹਿਬ ਵੱਲੋਂ, ਰਾਸ਼ਟਰੀ ਪ੍ਰਧਾਨ ਮੋਹਨ ਲਾਲ ਭਟੋਆ ਵੱਲੋਂ, ਸੀਨੀਅਰ ਵਾਈਸ ਦਾ ਬਿੰਦਰ ਸਰੋਆ ਜੀ, ਸਾਰੇ ਸਾਥੀਆਂ ਵੱਲੋਂ, ਸਾਡੇ ਲਵਲੀ ਜੀ ਵਾਈਸ ਚੇਅਰਮੈਨ ਸਾਹਿਬ ਪਹੁੰਚੇ ਆ, Akashreer ਜੀ ਪਹੁੰਚੇ ਆ, ਸੋ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜਿਹੜੇ ਆਪਾਂ ਜਿਹੜੀ Guru Ravidass Tiger force ਇੱਕ ਪਰਿਵਾਰ ਆ, ਸੋ ਪਰਿਵਾਰ ਦੇ ਵਿੱਚ ਆਪਾਂ ਸਾਰਿਆਂ ਨੂੰ ਚਾਹੁੰਦੇ ਹਾਂ ਵੀ ਸਾਰੇ ਸਾਥੀ ਵੱਧ ਚੜ੍ਹ ਕੇ ਹਿੱਸਾ ਲੈਣ, ਤਾਂ ਜੋ ਪੂਰੇ ਪੰਜਾਬ ਦੇ ਵਿੱਚ ਜੇ ਇੱਕ ਆਵਾਜ਼ ਉੱਠੇ ਨਾ ਉਂਗਲੀ, ਤਾਂ ਪੂਰੇ ਪੰਜਾਬ ਜਿਹੜਾ ਬੰਦ ਕਰਨ ਦੀ ਨੌਬਤ ਆਈ ਹੈ, ਕਿਉਂਕਿ ਆਪਾਂ ਹਮੇਸ਼ਾ ਹੀ ਸਮਾਜ ਨਾਲ ਖੜ੍ਹੇ ਹੋਣਾ ਜਿੱਥੇ ਕਿਤੇ ਧੱਕੇ ਹੁੰਦੇ ਆ। ਅੱਜ ਦੇ ਦਿਨ 'ਤੇ ਵੀ ਪ੍ਰਣ ਕਰੀਏ, ਜਿਹੜੀਆਂ ਆਪਣੇ ਝੰਡੇ ਡੰਡੇ ਅਲੱਗ ਅਲੱਗ ਕੀਤੇ ਆ। ਮੈਂ ਪਿਛਲੇ ਸਾਲ ਵੀ ਇੱਥੇ ਹਰੇਕ ਸਟੇਜ 'ਤੇ ਕਹਿੰਦਾ ਵੀ ਝੰਡੇ ਡੰਡੇ ਜਿੱਥੇ ਮਰਜ਼ੀ ਰੱਖੋ, ਪਰ ਜਦੋਂ ਕਿਤੇ ਬਾਬਾ ਸਾਹਿਬ 'ਤੇ ਉਂਗਲੀ ਹੁੰਦੀ ਆ, ਸਾਡੇ ਗੁਰੂ ਰਵਿਦਾਸ ਮਹਾਰਾਜ 'ਤੇ ਉਂਗਲੀ ਹੁੰਦੀ ਆ, ਗੁਰੂ ਭਗਵਾਨ Valmiki ਮਹਾਰਾਜ, ਸਤਿਗੁਰੂ ਕਬੀਰ ਮਹਾਰਾਜ 'ਤੇ ਹੁੰਦੀ ਆ, ਤੇ ਉਦੋਂ ਸਾਰੇ ਸਾਥੀ ਇਕਜੁੱਟ ਹੋਇਆ ਕਰੀਏ। ਇਹ ਨਾ ਦੇਖਿਆ ਕਰੀਏ ਵੀ ਫਲਾਨਾ ਕਿਸੇ ਜਥੇਬੰਦੀ ਦਾ, ਫਲਾਨਾ। ਇਹ ਪਾੜ ਦੇ ਵਿੱਚ ਆਪਾਂ ਸਾਰਾ ਸਮਾਜ ਵਿਖਰਿਆ, ਇਹਨੂੰ ਇੱਕ ਇਕੱਠਾ ਕਰਨ ਵਾਸਤੇ, ਇਹਨੂੰ ਮਾਲਾ ਦੇ ਵਿੱਚ ਪਰੋਣ ਵਾਸਤੇ Guru Ravidass Tiger force ਚੌਵੀ ਘੰਟੇ ਕੰਮ ਕਰ ਰਹੀ ਹੈ। ਅਤੇ ਇੱਕ ਇਹ ਸਮਾਂ ਲਿਆ ਕੇ ਦਿਖਾ ਲਾਂਗੇ ਜਿੱਥੇ ਹਰ ਮਾਲਾ ਦੇ ਵਿੱਚ ਸਾਰੇ ਜਿਹੜੇ ਆ ਮੋਤੀ ਆ ਉਹ ਪਰੋ ਕੇ ਦਿਖਾ ਲਾਂਗੇ। ਅਤੇ ਜਦੋਂ ਕਿਤੇ ਭੀੜ ਪਊਗੀ ਤਾਂ ਤੁਹਾਨੂੰ ਸਾਰੇ ਤਾਦਾਦ ਦੇ ਵਿੱਚ, ਜਿੱਦਾਂ ਅੱਜ ਇਕੱਠੇ ਹੋਏ ਸਾਰੇ ਅਲੱਗ-ਅਲੱਗ ਜਥੇਬੰਦੀ ਦੇ ਬੰਦੇ ਦੱਸੂਗੇ। ਇੰਨੀ ਬੇਨਤੀ ਕਰਦਾ ਸਾਰਿਆਂ ਨੂੰ, ਜੈ ਭੀਮ, ਜੈ ਭਾਰਤ।
ਅ, ਸਾਡੇ ਨਾਲ Guru Ravidass Tiger force ਦੇ ਅ, ਚੇਅਰਮੈਨ ਸਾਹਿਬ ਯਸ਼ਵਰਨ ਜੀ ਆ। ਸਭ ਤੋਂ ਪਹਿਲਾਂ ਸਰ, ਜੈ ਗੁਰਦੇਵ, ਧੰਨ ਗੁਰਦੇਵ ਜੀ।
ਜੈ ਗੁਰਦੇਵ, ਜੈ ਭੀਮ ਜੀ।
ਅ, ਯਸ਼ਵਰਨਾ ਸਾਹਿਬ, ਅੱਜ ਤੁਸੀਂ ਵੀ ਇੱਥੇ ਆਏ ਆ Hoshiarpur ਵਿਖੇ। ਤੁਹਾਡੀ ਜਿਹੜੀ ਫੋਰਸ ਹੈ Guru Ravidass Tiger force ਦੇ ਵੱਲੋਂ ਬਹੁਤ ਵੱਡੇ ਲੈਵਲ ਤੇ Hoshiarpur ਵਿਖੇ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਸਰ, ਨੌਜਵਾਨ ਇਸੇ ਤਰ੍ਹਾਂ ਸੈਂਕੜਿਆਂ ਦੀ ਗਿਣਤੀ ਵਿੱਚ ਆ ਰਹੇ ਆ, ਖੂਨਦਾਨ ਕਰਕੇ ਜਾ ਰਹੇ ਆ। ਸਰ, ਅ, ਕਿਵੇਂ ਦੇਖ ਰਹੇ ਹੋ ਤੁਸੀਂ?
ਸਭ ਤੋਂ ਪਹਿਲਾਂ ਆਪ ਸਭ ਨੂੰ ਕ੍ਰਾਂਤੀਕਾਰੀ, ਨਾਰੀ ਜਾਤੀ ਦੇ ਮੁਕਤੀਦਾਤਾ, ਭਾਰਤੀ ਸੰਵਿਧਾਨ ਦੇ ਨਿਰਮਾਤਾ ਔਰ ਦਲਿਤਾਂ, ਗਰੀਬਾਂ, ਮਜ਼ਲੂਮਾਂ ਦੇ ਮਸੀਹਾ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਜਨਮ ਦਿਨ ਦੀਆਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ। ਔਰ Guru Ravidass Tiger force, ਜਿਸ ਤਰ੍ਹਾਂ ਕਿ ਕਾਫੀ ਲੰਬੇ ਸਮੇਂ ਤੋਂ ਆਪ ਜੀ ਨੂੰ ਪਤਾ ਹੀ ਆ ਕਿ ਮਾਨਵਤਾ ਦੇ ਭਲੇ ਲਈ ਸਤਿਗੁਰੂ ਰਵਿਦਾਸ ਮਹਾਰਾਜ ਦੇ ਔਰ ਬਾਬਾ ਸਾਹਿਬ ਦੇ ਪੂਰਨਿਆਂ 'ਤੇ ਚੱਲਦੇ ਹੋਏ ਮਾਨਵਤਾ ਦੇ ਭਲੇ ਲਈ ਜਿੱਥੇ ਵੀ ਕੌਮ ਨੂੰ ਜਾਂ ਸਮਾਜ ਨੂੰ, ਕਿਸੇ ਵੀ ਕਮਿਊਨਿਟੀ ਨੂੰ ਲੋੜ ਪੈਂਦੀ ਆ, Guru Ravidass Tiger force ਦੇ ਸਾਥੀ ਜਾਂ Jassi Tallan ਜੀ ਜਾਂ ਮੋਹਨ ਲਾਲ ਪਟੋਆ ਜੀ ਜਾਂ ਹੋਰ ਜਿੰਨੇ ਵੀ ਸਾਡੇ ਜੁਝਾਰੂ ਸਾਥੀ ਆ, ਉਹਨਾਂ ਦੀ ਅਗਵਾਈ ਦੇ ਵਿੱਚ ਪੂਰੀ ਟੀਮ ਦਿਨ ਭਰ ਰਾਤ ਦਿਨ ਸਮਾਜ ਦੀ ਸੇਵਾ ਲਈ ਲੱਗੀ ਰਹਿੰਦੀ ਆ। ਔਰ ਲਗਾਤਾਰ Guru Ravidass Tiger force ਵੱਲੋਂ ਜਿਸ ਤਰ੍ਹਾਂ ਬਾਬਾ ਸਾਹਿਬ ਦੇ ਜਨਮ ਦਿਨ 'ਤੇ Hoshiarpur ਦੇ ਵਿੱਚ ਵੀ ਦੂਸਰਾ ਬਲੱਡ ਕੈਂਪ ਲਗਾਇਆ ਜਾ ਰਿਹਾ ਔਰ ਹਰ ਵਾਰ ਨੌਜਵਾਨ ਸਾਡੇ Akashreer ਜੀ ਔਰ ਸਾਡੇ Manish Kaul ਜੀ ਦੀ ਅਗਵਾਈ ਹੇਠ ਸਾਡੇ ਰਾਸ਼ਟਰੀ ਪ੍ਰਧਾਨ ਮੋਹਨ ਲਾਲ ਭਟੋਆ ਜੀ ਔਰ ਇੱਥੋਂ ਦੀ ਸਮੁੱਚੀ ਟੀਮ ਲਵਲੀ ਰੁਕਮਾਨ ਜੀ ਔਰ ਸਾਡੇ ਬਿੰਦਰ ਸਰੋਇਆ ਜੀ, ਸਹੋਤਾ ਜੀ ਜਾਂ ਹੋਰ ਜਿੰਨੇ ਵੀ ਸਾਡੇ ਜੁਝਾਰੂ ਸਾਥੀ ਨੇ ਇੱਥੇ ਦੇ, ਸਮੁੱਚੀ ਟੀਮ ਵਧੀਆ ਕੰਮ ਕਰ ਰਹੀ ਆ ਔਰ ਵਧਾਈ ਦੀ ਪਾਤਰ ਆ। ਔਰ ਜਿਹੜਾ ਬਲੱਡ ਆ, ਜਿੱਦਾਂ jassi ਜੀ ਨੇ ਦੱਸਿਆ, ਖੂਨਦਾਨ ਕੈਂਪ ਇੱਕ ਮਹਾਂਦਾਨ ਆ ਔਰ ਇੱਥੇ ਜਦੋਂ ਵੀ ਕਿਸੇ ਦੀ ਜਾਤ ਪਾਤ ਜਾਂ ਨਹੀਂ ਪੁੱਛੀ ਜਾਂਦੀ ਜਦੋਂ ਵੀ ਕਿਸੇ ਮਰੀਜ਼ ਨੂੰ ਲੋੜ ਹੁੰਦੀ ਆ। ਸਿਰਫ ਇਹੀ ਮਨਸ਼ਾ ਹੁੰਦੀ ਆ ਕਿਸੇ ਮਰੀਜ਼ ਦੀ ਜਾਨ ਬਚ ਸਕੇ ਔਰ ਵਧੀਆ ਉਪਰਾਲਾ ਆ ਇਹ, ਜੋ ਕਿ ਹਰ ਇੱਕ ਨੂੰ ਕਰਨਾ ਚਾਹੀਦਾ। ਔਰ ਬਾਬਾ ਸਾਹਿਬ ਗੁਰੂ ਰਵਿਦਾਸ ਮਹਾਰਾਜ ਦੇ ਪੂਰਨਿਆਂ 'ਤੇ ਚੱਲਦੇ ਹੋਏ ਇੱਕ ਛੋਟਾ ਜਿਹਾ ਕਦਮ Guru Ravidass Tiger force ਵੱਲੋਂ ਆਪ ਸਭ ਨੂੰ ਬੇਨਤੀ ਆ ਕਿ ਜੋ ਵੀ ਸਰੋਤੇ ਨੇ, ਜੋ ਵੀ ਬਾਬਾ ਸਾਹਿਬ ਅਤੇ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਨੇ, ਉਹ ਵੱਧ ਤੋਂ ਵੱਧ ਸਮਾਜ ਦੇ ਭਲੇ ਲਈ ਕੰਮ ਕਰਨ।
ਯਸ਼ਵਰਨਾ ਸਾਹਿਬ, ਅ, Guru Ravidass Tiger force ਵੱਲੋਂ ਹਮੇਸ਼ਾ ਹੀ ਜਦੋਂ ਵੀ ਸਮਾਜ ਉੱਤੇ ਕੋਈ ਧੱਕਾ ਜਾਂ ਕੋਈ ਭਾਰੀ ਪੈਂਦੀ ਹੈ ਤਾਂ ਹਮੇਸ਼ਾ ਹੀ ਸਭ ਤੋਂ ਪਹਿਲਾਂ ਆਵਾਜ਼ ਜਿਹੜੀ ਹੈ ਬੁਲੰਦ ਕੀਤੀ ਜਾਂਦੀ ਹੈ ਤੇ ਕੌਮ ਨੂੰ, ਸਮਾਜ ਨੂੰ ਤੁਹਾਡੇ ਉੱਤੇ ਬਹੁਤ ਉਮੀਦਾਂ ਆ ਤੇ ਅ, ਜਦੋਂ ਜਦੋਂ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਤੀ ਕੋਈ ਅਪਸ਼ਬਦ ਬੋਲਦਾ ਹੈ ਤਾਂ ਤੁਹਾਡੇ ਵੱਲੋਂ ਹਮੇਸ਼ਾ ਹੀ ਜਿਹੜੀ ਹੈ ਆਵਾਜ਼ ਬੁਲੰਦ ਕੀਤੀ ਜਾਂਦੀ ਹੈ। ਸਰ, ਕੀ ਸੁਨੇਹਾ ਦੇਣਾ ਚਾਹੁੰਦੇ ਆ ਸਮਾਜ ਦੇ ਲੋਕਾਂ ਨੂੰ ਤਾਂ ਕਿ ਆਪਸੀ ਭਾਈਚਾਰਾ ਵੀ ਬਣਿਆ ਰਹੇ ਔਰ ਸਤਿਗੁਰਾਂ ਦਾ ਸਤਿਕਾਰ ਵੀ ਜਿਹੜਾ ਸਾਰੇ ਕਰਨ?
ਬਿਲਕੁਲ ਜੀ, ਸਾਡੇ ਰਹਿਬਰਾਂ ਨੇ ਬਿਨਾਂ ਤਲਵਾਰ ਉਠਾਏ, ਗੁਰੂ ਰਵਿਦਾਸ ਮਹਾਰਾਜ ਔਰ ਬਾਬਾ ਸਾਹਿਬ ਨੇ ਬਰਾਬਰਤਾ ਦੀ ਲੜਾਈ ਲੜੀ, ਆਪਣੇ ਦੱਬੇ ਕੁਚਲੇ ਲੋਕਾਂ ਲਈ ਹੱਕਾਂ ਦੀ ਆਵਾਜ਼ ਉਠਾਈ ਔਰ ਉਹਨਾਂ ਦੇ ਪੈਰੋਕਾਰਾਂ 'ਤੇ, ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲਦੇ ਹੋਏ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਨੂੰ ਦੂਰ ਕਰਨ ਲਈ ਅਸੀਂ ਜਿਹੜੇ ਆਪਣੇ ਫੋਰਸ ਦੇ ਮੈਂਬਰ ਨੇ ਜਾਂ ਹੋਰ ਹੋਰ ਸਾਰੇ ਸਾਥੀ ਨੇ, ਉਹ Guru Ravidass Tiger force ਦੇ ਮਾਧਿਅਮ ਤੋਂ ਗੁਰੂ ਰਵਿਦਾਸ ਮਹਾਰਾਜ ਦੇ ਔਰ ਬਾਬਾ ਸਾਹਿਬ ਦੇ ਪੂਰਨਿਆਂ 'ਤੇ ਚੱਲਦੇ ਹੋਏ ਸਮਾਜ ਦੇ ਭਲੇ ਲਈ ਕੰਮ ਕਰ ਰਹੇ ਨੇ। ਸਮੁੱਚੀ ਮਾਨਵਤਾ ਨੂੰ ਬੇਨਤੀ ਆ ਕਿ ਆ ਗਿਆ ਜੀ, ਆ ਗਿਆ,
ਇੱਥੇ ਦਿਓ। ਇੱਕ ਮਨਜੋਤ ਭਾਈ ਦੀ ਬਾਈਟ ਲੈਣੀ ਆ ਭਾਈ ਤੋਂ ਬਾਅਦ। ਹਾਂਜੀ, ਆਜੋ ਆਜੋ ਆਜੋ।
ਆਓ ਜੀ ਅੱਗੇ। ਸਮੁੱਚੀ ਮਾਨਵਤਾ ਨੂੰ ਬੇਨਤੀ ਹੈ ਕਿ ਸਤਿਗੁਰਾਂ ਦੇ ਦਰਸਾਏ ਹੋਏ ਮਾਰਗ 'ਤੇ ਚੱਲਦੇ ਹੋਏ ਸਮੁੱਚੀ ਮਾਨਵਤਾ ਦੇ ਭਲੇ ਲਈ ਕੰਮ ਕਰੀਏ ਔਰ ਜੋ ਸਤਿਗੁਰੂ ਰਵਿਦਾਸ ਮਹਾਰਾਜ ਦਾ ਸੁਨੇਹਾ ਅਤੇ ਬਾਬਾ ਸਾਹਿਬ ਦਾ ਸੁਨੇਹਾ ਆਪਸੀ ਭਾਈਚਾਰਕ ਸਾਂਝ ਦਾ, ਉਹ ਮਾਨਵਤਾ ਦੇ ਭਲੇ ਲਈ ਕੰਮ ਕਰਨੇ, ਉਹ ਜਨ ਜਨ ਤੱਕ ਪਹੁੰਚਾਈਏ ਔਰ ਰਹਿਬਰਾਂ ਦੇ ਦਰਸਾਏ ਹੋਏ ਮਾਰਗ 'ਤੇ ਚੱਲੀਏ। ਜੈ ਗੁਰਦੇਵ ਜੀ, ਧੰਨ ਗੁਰਦੇਵ।